ਅੰਬਾਲੇ ਪਹੁੰਚ ਗਏ ਆਪਾਂ। ਲਓ ਜੀ, ਹੋਣ ਲੱਗੀ ਖਾਲੀ ਆਪਣੀ ਗੱਡੀ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਕਰਦੇ ਹਾਂ ਤੁਹਾਡਾ ਇੱਕ ਬ੍ਰੈਂਡ ਨਿਊ ਵਲੌਗ ਦੇ ਵਿੱਚ। ਦੋਸਤੋ, ਆਪਾਂ ਕਰਕੇ ਲਿਆਏ ਸੀਗੇ ਗੱਡੀ ਲੋਡ। ਟਾਈਮ ਹੋਇਆ ਵਾ 8 ਵਜੇ ਦੇ ਹੈਗੇ। ਆਪਾਂ ਨੇ ਜਾਣਾ ਗਾ ਯੂਪੀ। ਯੂਪੀ ਦੀ ਲੋਡ ਕੀਤੀ ਹੋਈ ਆ ਗੱਡੀ। ਬਸ ਆਪਾਂ ਨੇ ਰੋਟੀ ਰੂਟੀ ਖਾ ਲਈ, ਹੁਣ ਨਿਕਲਦੇ ਹਾਂ ਆਪਾਂ ਘਰ ਤੋਂ ਗੱਡੀ ਨੂੰ ਲੈ ਕੇ। ਬਣੇ ਰਹੋ ਵੀਡੀਓ 'ਚ। ਲਓ ਜੀ, ਪੰਪ ਤੇ ਪਹੁੰਚ ਗਏ ਆਪਾਂ, ਤੇਲ ਪਵਾਉਣ ਲੱਗੇ ਹੁਣ। ਚੱਲ ਬਾਈ, ਚਲਾ ਦੋ। ਚਲਾ ਦੋ ਬਾਈ, ਚਲਾ ਦੋ। ਲਓ ਜੀ, ਪੈਣ ਲੱਗਾ ਤੇਲ ਗੱਡੀ 'ਚ ਆਪਣੀ। ਇਹ ਹੋ ਗਈ ਟੈਂਕੀ ਫੁੱਲ ਆਪਣੀ। ਇਹ ਆਇਆ 3070 ਦਾ ਤੇਲ, 34.85 ਲੀਟਰ। ਲਓ ਜੀ ਮਿੱਤਰੋ, ਤੇਲ ਤੂਲ ਪਵਾ ਕੇ ਨਿਕਲ ਗਏ ਆਪਾਂ ਸਨੇਟੇ ਤੋਂ। ਜਿੱਥੇ ਤੋਂ ਆਪਾਂ ਪਹਿਲੇ ਪਵਾਉਂਦੇ ਆ ਤੇਲ, ਉੱਥੇ ਤੇ ਪਵਾਇਆ। ਬਾ ਹੁਣ ਆਪਾਂ ਨਿਕਲ ਗਏ ਗੱਡੀ ਲੈ ਕੇ ਪੰਪ ਤੋਂ। ਦਿਖਾਵਾਂਗੇ ਤੁਹਾਨੂੰ ਅੱਗੇ ਵਧੀਆ ਵਧੀਆ ਚੀਜ਼ਾਂ ਜੋ ਵੀ ਦਿਖਾਣ ਦੇ ਲਾਇਕ ਹੋਈ ਦਿਖਾਉਂਗੇ। ਵੀਡੀਓ ਐਂਡ ਤੱਕ ਦੇਖਿਓ। ਲਓ ਜੀ, ਆਪਾਂ ਕਰ ਗਏ ਲਾਲੜੂ ਪਾਰ। ਅੰਬਾਲਾ ਚੰਡੀਗੜ੍ਹ ਹਾਈਵੇ ਦੇ ਉੱਪਰ ਚੱਲ ਰਹੇ ਆਪਾਂ। 9 ਵੱਜ ਕੇ 34 ਮਿੰਟ ਹੋ ਗਏ। ਦੇਖੋ ਜੀ, ਰਾਤ ਦਾ ਵਿਊ ਸ਼ਾਨਦਾਰ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਅੰਬਾਲਾ, ਅੰਬਾਲਾ ਹਰਿਆਣਾ। ਅੰਬਾਲੇ ਪਹੁੰਚ ਗਏ ਆਪਾਂ।
ਇਹ ਦੇਖੋ ਬਈ, ਆਪਣੇ ਅੱਗੇ ਜਾ ਰਹੀ ਹੈ ਲਾਰੀ, ਨਾਲਾਗੜ੍ਹ ਬੱਦੀ, ਨਾਲਾਗੜ੍ਹ ਵਾਲੀ ਲਾਰੀ ਜਾ ਰਹੀ, ਦੇਖੋ। ਛੇ ਚੱਕੀ। ਲਓ ਜੀ ਮਿੱਤਰੋ, ਕਰਨਾਲ ਪਹੁੰਚ ਗਏ ਆਪਾਂ। ਦੇਖੋ ਜੀ, ਕਰਨਾਲ ਪਾਰ ਕਰ ਲਿਆ ਆਪਾਂ ਨੇ। ਸੀਸਾ ਗੰਦਾ ਹੋ ਗਿਆ ਆਪਣਾ, ਗਰਦਾ ਪੈ ਗਿਆ ਸੀਸੇ ਤੇ। ਆਪਾਂ ਆ ਗਏ ਘਰ ਤੋਂ 116 ਕਿਲੋਮੀਟਰ ਆ ਗਏ ਆਪਾਂ। ਲਓ ਵੀ ਮਿੱਤਰੋ, ਟੋਲ ਪਲਾਜ਼ੇ ਤੇ ਖੜੇ ਆ ਆਪਾਂ, ਟੋਲ ਪਲਾਜ਼ੇ ਤੋਂ ਪਹਿਲਾਂ। ਦੇਖੋ, ਇਹ ਖੜੀ ਗੱਡੀ। ਟਾਇਰ ਦੇਖ ਲਈਏ ਆਪਾਂ ਵੀ ਓਕੇ ਹੈ। ਟਾਇਰ ਟੂਰ ਓਕੇ ਲੱਗ ਰਹੇ ਆਪਾਂ ਨੂੰ ਆਪਣੇ। ਓਕੇ ਹੈ ਟਾਇਰ ਤਾਂ ਆਪਣੇ। ਉਹ ਹੈਗਾ ਸਾਹਮਣੇ ਟੋਲ ਪਲਾਜ਼ਾ। ਦੇਖੋ, ਇਹ ਖੜੀ ਆਪਣੀ ਗੱਡੀ। ਟਾਈਮ ਹੋਇਆ ਹੈਗਾ 11 ਵੱਜ ਕੇ 40 ਮਿੰਟ ਹੋ ਗਏ। ਹੁਣ ਆਪਾਂ ਚਾਹ ਪੀਨੇ ਆ, ਫਿਰ ਉਸ ਤੋਂ ਬਾਅਦ ਨਿਕਲਦੇ ਆ ਇੱਥੇ ਤੋਂ। ਲਓ ਵੀ ਮਿੱਤਰੋ, ਦੇਖੋ, ਇਹ ਚਾਹ, ਚਾਹ ਚੂ ਪੀ ਕੇ ਚੱਲਦੇ ਆਂ। 10 ਕੁ ਮਿੰਟ ਤੱਕ ਚੱਲਦੇ ਆਂ ਬਸ, 5-10 ਮਿੰਟ ਤੱਕ। ਫਿਰ ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ, ਟੋਲ ਟੂਲ ਕਟਵਾਉਂਦੇ ਆ, ਫਿਰ ਨਿਕਲਦੇ ਆ ਆਪਾਂ। ਲਓ ਜੀ, ਇਹ ਆ ਗਿਆ ਕਰਨਾਲ ਪਾਰ ਕਰਕੇ ਟੋਲ ਪਲਾਜ਼ਾ, ਘਰੌਂਦਾ ਵਾਲਾ ਟੋਲ ਪਲਾਜ਼ਾ ਇਹ।
ਲਾਈਨ ਲੱਗੀ ਵੀ ਹੈ ਥੋੜ੍ਹੀ ਜਿਹੀ। ਇਹ ਹੈਗਾ ਗਾ 195 ਰੁਪਏ ਦਾ। ਅੱਗੇ ਜਾ ਰਿਹਾ ਟਰੱਕ ਚੀਕਾ ਡਿੱਕੂ ਵਾਲਾ, PB 11 Patiala Waraich. ਲਓ ਜੀ, ਟੋਲ ਟੂਲ ਕਟਵਾਉਂਦੇ ਆ, ਫਿਰ ਨਿਕਲਦੇ ਆ ਆਪਾਂ ਇੱਥੇ। ਲਓ ਜੀ, ਇਹ ਆ ਰਿਹਾ ਟੋਲ ਪਲਾਜ਼ਾ, ਦੇਖੋ ਪਾਣੀਪਤ ਵਾਲਾ। ਇਹ ਹੈਗਾ ਜਿਹੜਾ ਪਿੱਛੇ ਵਾਲਾ ਟੋਲ ਕਟਾਇਆ, ਉਸ ਤੋਂ 20 ਕਿਲੋਮੀਟਰ ਹੈ ਇਹ ਬਸ। ਸਰਕਾਰ ਕਹਿੰਦੀ ਹੈਗੀ ਵੀ 60 ਕਿਲੋਮੀਟਰ ਦੇ ਅੰਦਰ ਅੰਦਰ ਕੋਈ ਟੋਲ ਨਹੀਂ ਹੋਣਾ ਚਾਹੀਦਾ। ਇਹ ਤਾਂ 20 ਕਿਲੋਮੀਟਰ ਦੇ ਅੰਦਰ ਹੀ ਹੈ ਸਾਰਾ। ਦੇਖੋ, ਧੱਕੇ ਨਾਲ ਲਾਇਆ ਪਿਆ ਟੋਲ। ਹੈ ਤਾਂ ਇਹ 40 ਰੁਪਏ ਦਾ ਹੈਗਾ। ਆਂਦੇ ਵੇ ਵੀ 40 ਦਾ ਕੱਟਦਾ ਇਹ, ਆਂਦੇ ਵੇ ਵੀ ਅੱਧਾ ਨਹੀਂ ਕੱਟਦਾ ਇਹ। ਪਤਾ ਨਹੀਂ ਕਿਆ ਰੂਲ ਹੈ ਇਹਦਾ। ਜਾਂਦੇ ਵੇ ਵੀ 40, ਆਂਦੇ ਵੇ ਵੀ 40। ਬਾਕੀ ਕਟਵਾਉਂਦੇ ਆ ਟੋਲ। ਲਓ ਵੀ, ਚੱਕ ਹੋ ਗਿਆ। ਲੁੱਟ ਮਚਾਈ ਪਈ ਹੈ ਧੱਕੇ ਨਾਲ। 20 ਕਿਲੋਮੀਟਰ ਦੇ ਦਾਇਰੇ 'ਚ ਹੈ ਇਹ ਸਾਰਾ। ਲਓ ਜੀ, ਇੱਧਰ ਨੂੰ ਚਲਿਆ ਗਿਆ ਪਾਣੀਪਤ ਸ਼ਹਿਰ ਦੇ ਵਿੱਚ ਨੀਚੇ ਨੂੰ। ਆਪਾਂ ਚੜ੍ਹ ਗਏ ਇੱਧਰ ਨੂੰ ਉੱਪਰਲੀ ਸਾਈਡ ਨੂੰ। ਇਹ ਜਾ ਰਿਹਾ ਦਿੱਲੀ ਸਿੱਧਾ। ਇਹ ਜਾ ਰਿਹਾ ਸ਼ਹਿਰ ਨੂੰ ਰਸਤਾ। ਦੇਖੋ ਜੀ, ਆਪਾਂ ਪਹੁੰਚ ਗਏ ਟੋਲ ਪਲਾਜ਼ੇ ਤੇ। ਇਹ ਹੈ ਮੁਰਥਲ ਵਾਲਾ ਟੋਲ ਪਲਾਜ਼ਾ ਆ ਇਹ। ਇਹ ਹੈਗਾ, ਪਹਿਲੇ ਤਾਂ ਹੈਗਾ ਤਾਂ 115 ਦਾ ਇੱਕ ਸਾਈਡ ਨੂੰ ਸਿੰਗਲ, ਹੁਣ ਪਤਾ ਨਹੀਂ ਕਿੰਨਾ ਰੇਟ ਹੈ ਇਹਦਾ, ਵੱਧ ਗਿਆ ਇਹਦਾ ਹੁਣ ਥੋੜ੍ਹਾ ਜਿਹਾ। ਦੇਖਦੇ ਹਾਂ ਕਿੰਨੇ ਦਾ ਕੱਟਦਾ ਗਾ। ਪਤਾ ਨਹੀਂ 125 ਦਾ, ਪਤਾ ਨਹੀਂ 120 ਦਾ ਹੋਊਗਾ। ਦਿਖਾਉਂਦੇ ਆ ਤੁਹਾਨੂੰ।
ਲਓ ਜੀ, ਕੱਟ ਗਿਆ ਆਪਣਾ ਟੋਲ। ਲਓ ਵੀ ਮਿੱਤਰੋ, 1 ਵੱਜ ਕੇ 8 ਮਿੰਟ ਹੋ ਗਏ ਟਾਈਮ। ਆਪਾਂ ਟੋਲ ਪਾਰ ਕਰਕੇ ਖੜ੍ਹੇ ਆਂ। ਆਪਾਂ ਨੂੰ ਆ ਰਹੀ ਨੀਂਦ, ਸੌਣ ਲੱਗੇ ਆਪਾਂ ਹੁਣ। ਥੋੜ੍ਹੀ ਦੇਰ ਤੱਕ ਉੱਠੂਗੇ, ਥੋੜ੍ਹਾ ਸੌ ਲਈਏ, ਉਸ ਤੋਂ ਬਾਅਦ ਚੱਲੂਗੇ, ਫਿਰ ਮਿਲਦੇ ਹਾਂ ਤੁਹਾਨੂੰ। ਲਓ ਵੀ ਮਿੱਤਰੋ, ਟਾਈਮ ਹੋ ਗਿਆ 2:30 ਵੱਜ ਗਏ। ਆਪਾਂ ਤੁਰ ਗਏ ਇੱਥੇ ਤੋਂ, ਜਿੱਥੇ ਸੋ ਰਹੇ ਤੇ ਆਪਾਂ। ਦੇਖੋ ਬਈ ਵਿਊ। ਲਓ ਜੀ, ਆਪਾਂ ਆ ਗਏ KMP road ਤੇ। 2 ਵੱਜ ਕੇ 50 ਮਿੰਟ ਹੋ ਗਏ। KMP road ਤੇ ਚੜ੍ਹ ਗਏ ਆਪਾਂ। ਦੇਖਦੇ ਹਾਂ ਕਦੋਂ ਕੁ ਉਤਰੂਗੇ ਇਹਦੇ ਉੱਪਰ ਤੋਂ ਆਪਾਂ ਹੁਣ। ਢਾਈ ਨਾ, 2 ਵੱਜ ਕੇ 50 ਮਿੰਟ ਹੋ ਗਏ। ਦੇਖੋ ਜੀ, ਇਹ ਆ ਰਿਹਾ ਬੋਰਡ ਅੱਗੇ, ਈਸਟਰਨ ਪੈਰੀਫੇਰਲ ਐਕਸਪ੍ਰੈਸਵੇ। ਦੇਖੋ। ਬਾ ਹੁਣ ਚੱਲਦੇ ਆਂ ਆਪਾਂ ਇਹਦੇ ਉੱਪਰ। ਲਓ ਜੀ, KMP road ਦਾ ਟੋਲ ਆ ਗਿਆ। ਹੁਣ ਇਹ ਸਕੈਨ ਕਰਕੇ ਕੱਢੂਗਾ। ਬਾਕੀ ਜਿੱਥੇ ਉਤਰੂਗੇ ਉੱਥੇ ਲੱਗੂਗਾ ਆਪਣਾ ਟੋਲ।
ਲਓ ਵੀ ਮਿੱਤਰੋ, ਸਵੇਰ ਦੇ 5 ਵੱਜ ਕੇ 48 ਮਿੰਟ ਹੋ ਗਏ। ਆਪਾਂ ਕਰਨ ਲੱਗੇ ਬੁਰਸ਼। ਦੇਖੋ, KMP road ਤੇ ਖੜੇ ਆਪਾਂ। ਬੁਰਸ਼ ਕਰਕੇ ਫਿਰ ਚੱਲਦੇ ਆਂ, ਬੁਰਸ਼ ਕਰਦੇ ਆਂ ਹੁਣ। ਲਓ ਜੀ, ਇਹ ਆ ਗਿਆ KMP road ਦਾ ਟੋਲ ਪਲਾਜ਼ਾ। ਇਹਦੇ ਤੇ ਚੱਲੇ ਆਪਾਂ ਰਾਈ ਤੋਂ ਲੈ ਕੇ ਸੋਨੀਪਤ ਤੋਂ ਇੱਥੇ ਤੱਕ ਹੋ ਗਿਆ, ਇਹ 107 ਕਿਲੋਮੀਟਰ ਹੋ ਗਿਆ। ਕਰੋ ਸਕੈਨ। ਲਓ ਜੀ, ਕੱਟ ਗਿਆ ਟੋਲ ਆਪਣਾ। ਬਸ ਹੁਣ ਆਪਾਂ ਨੇ ਨੀਚੇ ਉਤਰ ਜਾਣਾ ਇਸ ਰੋਡ ਤੋਂ, 2 ਕਿਲੋਮੀਟਰ ਤੋਂ ਘੱਟ ਹੈ ਆਪਣਾ। ਦੇਖੋ ਭਾਈ, ਗੱਡੀਆਂ ਗੱਡੀਆਂ ਖੜੀਆਂ ਟੋਲ ਪਾਰ ਕਰਕੇ। ਸੋ ਰਹੇ ਆ ਸਾਰੇ ਗੱਡੀਆਂ ਵਾਲੇ। ਲਓ ਜੀ, ਆਪਾਂ ਇੱਥੇ ਉਤਰਨਾ ਆਗਰੇ ਵਾਲੇ ਕੱਟ ਤੇ। ਮੌਸਮ ਪਤਾ ਨਹੀਂ ਕਿਹੋ ਜਿਹਾ ਹੋਇਆ ਵਾ, ਧੁੰਦ ਜੀ ਦਿਖ ਰਹੀ ਅੱਗੇ। ਦੇਖੋ ਜੀ, ਇੱਥੇ ਮੁੜ ਜਾਣਾ ਆਪਾਂ ਨੇ ਲੈਫਟ ਸਾਈਡ। ਲਓ ਜੀ, ਛੱਡ ਤੇ ਆਪਾਂ ਨੇ KMP, ਉਤਰਨ ਲੱਗੇ ਆਪਾਂ। ਦੇਖੋ, ਇਹ ਲੰਘ ਗਿਆ KMP ਉੱਪਰ। ਇਹ ਸੋਲਰ ਪੈਨਲ ਲੱਗੇ ਹੋਏ ਆ, ਦੇਖੋ ਕਿੰਨੇ ਆ। ਲਓ ਜੀ, NH 44 ਤੇ ਚੜ੍ਹ ਗਏ ਆਪਾਂ।
ਆਪਣੀ ਲੋਕੇਸ਼ਨ ਰਹਿ ਗਈ 53 ਕਿਲੋਮੀਟਰ ਇੱਥੇ ਤੋਂ, ਬਸ ਥੋੜ੍ਹੀ ਦੂਰ ਹੀ ਰਹਿ ਗਿਆ ਆਪਣਾ। ਲਓ ਬਈ, ਮੌਸਮ ਦੇਖੋ, ਠੰਡਾ ਠੰਡਾ ਹੋਇਆ ਪਿਆ। ਸਵੇਰ ਦੇ 6 ਵੱਜ ਕੇ 35 ਮਿੰਟ ਹੋਏ ਵੇ ਹੈਗੇ। ਦੇਖੋ ਵੀ ਧੁੰਦ ਜਿਹੀ ਹੋਈ ਵੀ ਹੈਗੇ, ਧੁੰਦ ਜਿਹੀ ਵਾਲਾ ਮੌਸਮ ਹੈ। ਫੋਨ 'ਚ ਘੱਟ ਦਿਖ ਰਿਹਾ। ਉਹ ਦੇਖੋ ਬਈ, ਭੱਠਾ ਇੱਟਾਂ ਵਾਲਾ। ਲਓ ਜੀ, ਇਹ ਆ ਗਿਆ ਟੋਲ ਪਲਾਜ਼ਾ NH 44 road ਦਾ। ਪਿੱਛੇ ਕਰਾ। ਲਓ ਜੀ, ਇਹ ਸਮਾਨ ਆਪਣੇ ਕੋਲ। ਬਸ ਹੁਣ ਹੋ ਗਈ ਖਾਲੀ ਪੈਲਟ ਦੇ ਉੱਪਰ, ਫਿਰ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਹੋਣ ਲੱਗੀ ਖਾਲੀ ਆਪਣੀ ਗੱਡੀ। ਉਹ ਵੀ ਦੇਖੋ ਮਿੱਤਰੋ, ਹੋ ਗਈ ਗੱਡੀ ਖਾਲੀ ਆਪਣੀ। ਰਿਸੀਵਿੰਗ ਰਸੂਵਿੰਗ ਲੈ ਕੇ ਚੱਲਦੇ ਆਂ ਆਪਾਂ। ਟਾਈਮ ਹੋਇਆ 7:42 ਹੋਏ ਆ, ਖਾਲੀ ਹੋ ਗਈ ਆਪਣੀ ਗੱਡੀ। ਰਿਸੀਵਿੰਗ ਲੈ ਕੇ ਹੁਣ ਨਿਕਲਦੇ ਆ ਫਿਰ ਆਪਾਂ ਇੱਥੇ ਤੋਂ। ਲਓ ਵੀ ਮਿੱਤਰੋ, ਟਾਈਮ ਹੋ ਗਿਆ 8 ਵੱਜ ਗਏ, ਆਪਣੀ ਹੋ ਗਈ ਗੱਡੀ ਖਾਲੀ, ਰਿਸੀਵਿੰਗ ਰਸੂਵਿੰਗ ਲੈ ਕੇ ਨਿਕਲ ਗਏ ਆਪਾਂ ਫੈਕਟਰੀ ਤੋਂ ਬਾਹਰ। ਹੁਣ ਆਪਾਂ ਕਰ ਰਹੇ ਹਾਂ ਬਲੌਗ the and ਇੱਥੇ ਹੀ। ਜੇ ਬਲੌਗ ਕਿਸੇ ਨੂੰ ਵੀ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਨਾਲੇ ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ 'ਚ।